ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੇ ਆਪਣੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਆਪਣੇ ਚੈਨਲ ਤੇ ਹਰ ਇੱਕ ਤਰ੍ਹਾਂ ਦੀ ਪੰਜਾਬੀ ਦੇ ਰਿਲੇਟਡ, ਪੰਜਾਬ ਦੇ ਵਿੱਚ ਸਾਰੀ ਜਿਹੜੀ ਖੇਤੀਬਾੜੀ ਦੇ ਰਿਲੇਟਡ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਹੁਣ ਅਗਸਤ ਮਹੀਨਾ ਹੋ ਗਿਆ ਸ਼ੁਰੂ ਤੇ ਅੱਜ ਤਿੰਨ ਅਗਸਤ ਹੋ ਚੁੱਕਿਆ ਏ, ਤੇ ਜਿਹੜੇ ਵੀਰ ਸਬਜ਼ੀ ਦਾ ਕੰਮ ਕਰਨਾ ਚਾਹੁੰਦੇ ਆ ਤੇ ਚੰਗੇ ਪੈਸਿਆਂ ਦੇ ਲਈ, ਕਮਾਈ ਦੇ ਲਈ, ਅਗਸਤ ਮਹੀਨੇ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਹੜੀ ਆਪਾਂ ਨੂੰ ਸਬਜ਼ੀ ਆ ਬੈਨੀਫਿਟ ਰਹਿਣਗੀ ਆ, ਯਾਨੀ ਕਿ ਕਮਾਈ ਦੇ ਤੌਰ ਤੇ ਵੀ ਆਪਾਂ ਨੂੰ ਵੱਧ ਪ੍ਰੋਫਿਟ ਹੋਵੇ, ਚੰਗੀ ਕਮਾਈ ਹੋਵੇ ਤੇ ਬੇਫਜ਼ੂਲ ਖਰਚ ਤੋਂ ਵੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਪਹਿਲੇ ਨੰਬਰ ਤੇ ਆਪਾਂ ਕੁਝ ਸਾਵਧਾਨੀਆਂ ਦਾ ਵੀ ਧਿਆਨ ਰੱਖਣਾ ਹੈ ਵੀ ਆਪਾਂ ਕਿਹੜੀ ਸਾਵਧਾਨੀਆਂ ਨੂੰ ਦੇਖਦੇ ਹੋਏ ਆਪਾਂ ਸਬਜ਼ੀ ਦੀ ਖੇਤੀ ਕਰਨੀ ਹੈ। ਹੁਣ ਪਹਿਲੇ ਨੰਬਰ ਤੇ ਆਪਾਂ ਜਦ ਵੀ ਕੋਈ ਸਬਜ਼ੀ ਲਾਉਣੀ ਹੈ ਤਾਂ ਉਹ ਆਪਾਂ ਖੇਤ ਆਪਣਾ ਦੇਖਣਾ ਹੈ। ਖੇਤ ਯਾਨੀ ਕਿ ਜਿਵੇਂ ਬਰਸਾਤ ਦੇ ਸੀਜ਼ਨ ਦੇ ਵਿੱਚ ਹੁਣ ਇਹ ਦਿਨਾਂ ਦੇ ਵਿੱਚ ਮੀਂਹ ਪੈ ਜਾਂਦਾ ਹੈ, ਆਪਾਂ ਆਪਣੀ ਸਬਜ਼ੀ ਬੀਜੀ ਹੋਈ ਹੈ, ਜੇ ਉਹਦੇ ਪਾਣੀ ਖੜ੍ਹ ਗਿਆ ਖੇਤ ਦੇ ਵਿੱਚ ਤਾਂ ਆਪਣੀ ਸਬਜ਼ੀ ਖਰਾਬ ਹੋ ਜੂਗੀ। ਇਸ ਕਰਕੇ ਕੋਈ ਵੀ ਤੁਹਾਡਾ ਸਬਜ਼ੀ ਦੀ ਖੇਤੀ ਉਹ ਜਗ੍ਹਾ ਪਰ ਕਰੋ ਜਿੱਥੇ ਤੁਹਾਡੇ ਪਾਣੀ ਦਾ ਨਿਕਾਲ ਹੋਵੇ, ਯਾਨੀ ਕਿ ਖੇਤ ਉੱਚਾ ਹੋਵੇ। ਨੀਵੇਂ ਖੇਤ ਦੇ ਵਿੱਚ ਕਦੇ ਵੀ ਸਬਜ਼ੀ ਦੀ ਬਿਜਾਈ ਨਾ ਕਰੋ। ਅਤੇ ਨੰਬਰ ਦੋ 'ਤੇ ਆਪਾਂ ਵੈਦਰ ਨੂੰ ਦੇਖ ਕੇ ਚੱਲਣਾ ਹੈ, ਕਿਉਂਕਿ ਆਪਾਂ ਆਪਣੇ ਏਰੀਏ ਦਾ ਵੈਦਰ ਦੇਖ ਲੈਣਾ ਹੈ ਵੀ ਮੌਸਮ, ਯਾਨੀ ਕਿ ਵੀ ਇੱਕ ਹਫ਼ਤੇ ਦਾ ਮੌਸਮ ਆਪਾਂ ਦੇਖ ਲੈਣਾ ਹੈ ਵੀ ਇੱਕ ਹਫ਼ਤੇ ਦੇ ਵਿੱਚ ਮੀਂਹ ਤਾਂ ਨਹੀਂ ਹੈਗਾ, ਕਿਉਂਕਿ ਕਈ ਵਾਰ ਆਪਾਂ ਬਿਜਾਈ ਕਰ ਦਿੰਦੇ ਆ ਆਪਣੀ ਸਬਜ਼ੀਆਂ ਦੀ ਅਤੇ ਜੇ ਮੀਂਹ ਪੈ ਜਾਵੇ ਉੱਪਰ ਤੋਂ ਤਾਂ ਉੱਪਰ ਕੰਡ ਹੋ ਜਾਂਦੀ ਹੈ। ਜੇ ਕੰਡ ਦੇ ਕਾਰਨ ਆਪਣੀ ਸਬਜ਼ੀ ਫਿਰ ਉੱਗਰ ਨਹੀਂ ਪਾਉਂਦੀ, ਅਤੇ ਜੇ ਯਾਨੀ ਕਿ ਮੀਂਹ ਜ਼ਿਆਦਾ ਪੈ ਜਾਵੇ, ਆਪਣੀ ਸਬਜ਼ੀ ਉੱਗਰ ਵੀ ਆਈ ਤਾਂ ਆਪਣੀ ਸਬਜ਼ੀ ਨਾਜ਼ੁਕ ਹੁੰਦੀ ਹੈ, ਖਰਾਬ ਵੀ ਹੋ ਸਕਦੀ ਹੈ। ਅਤੇ ਇਹ ਗੱਲਾਂ ਦਾ ਆਪਾਂ ਖਾਸ ਧਿਆਨ ਰੱਖਣਾ ਹੈ। ਅਤੇ ਅੱਗੇ ਆਪਾਂ ਹੁਣ ਤੁਹਾਨੂੰ ਦੱਸਾਂਗੇ ਵੀ ਸਬਜ਼ੀ ਆਪਾਂ ਕਿਹੜੀਆਂ ਲਾ ਸਕਦੇ ਹਾਂ। ਹੁਣ ਪਹਿਲੇ ਨੰਬਰ 'ਤੇ ਜੀ ਆਪਾਂ ਫੁੱਲ ਗੋਭੀ ਦੀ ਬਿਜਾਈ ਹੁਣ ਕਰ ਸਕਦੇ ਹੈ, ਕਿਉਂਕਿ ਗਰਮੀਆਂ ਦਾ ਹੁਣ ਗਾਹਾਂ ਗਾਹਾਂ ਟਾਈਮ ਸਰਦੀ ਵਾਲਾ ਆ ਜਾਣਾ, ਕਿਉਂਕਿ ਤੁਸੀਂ ਦੇਖ ਲਿਓ ਹੁਣ ਓਸ ਵੀ ਪੈਣ ਲੱਗ ਗਈ ਹੈ। ਓਸ ਸ਼ਾਮ ਦੇ ਛੇ ਵਜੇ ਨੇ ਅਤੇ ਜੀਰੀ ਦੇ ਉੱਪਰ ਓਸ ਪਈ ਹੋਈ ਹੈ, ਅਤੇ ਹੁਣ ਸਬਜ਼ੀਆਂ ਦਾ ਬਹੁਤ ਵਧੀਆ ਟਾਈਮ ਹੈ। ਜੇ ਤੁਸੀਂ ਫੁੱਲ ਗੋਭੀ ਲਾਓਗੇ ਤਾਂ ਤੁਹਾਡੀ ਪੈਂਹਠ ਪੈਂਹਠ ਤੋਂ ਉਹ ਤਾਂ ਪਚਵੰਜਾ ਦਿਨ ਦੇ ਵਿੱਚ ਤਿਆਰ ਹੋ ਜਾਂਦੀ ਹੈ, ਅਤੇ ਵੱਧ ਤੋਂ ਵੱਧ ਪੈਂਹਠ ਤੋਂ ਸੱਤਰ ਦਿਨ ਦੇ ਵਿੱਚ ਤੁਹਾਡੀ ਜਿਹੜੀ ਗੋਭੀ ਹੈ ਉਹ ਤਿਆਰ ਹੋ ਜੂਗੀ, ਫਿਰ ਤੁਹਾਡੀ ਕਮਾਈ ਸ਼ੁਰੂ ਹੋ ਜੂਗੀ ਗੋਭੀ ਤੋਂ। ਰੇਟ ਵੀ ਇਹਦਾ ਆਪਾਂ ਨੂੰ ਪਹਿਲਾਂ ਪਹਿਲਾਂ ਬਹੁਤ ਚੰਗਾ ਮਿਲਣ ਨੂੰ ਦਿਖ ਜਾਂਦਾ ਏ, ਅਤੇ ਤੀਹ ਰੁਪਏ ਵੀ ਜੇ ਆਪਾਂ ਨੂੰ ਇਹਦਾ ਰੇਟ ਮਿਲ ਜਾਵੇ ਤਾਂ ਬਹੁਤ ਵਧੀਆ ਮੁਨਾਫਾ ਹੋਊਗਾ ਤੁਹਾਨੂੰ। ਤੁਸੀਂ ਇਹਦੀ ਖੇਤੀ ਕਰ ਸਕਦੇ ਹੋ ਗੋਭੀ ਦੀ। ਅਤੇ ਜੇ ਛੋਟੇ ਪੱਧਰ ਪਰ ਵੀ ਲਾਉਣੀ ਆ ਤੁਸੀਂ ਘਰੇਲੂ ਘਰ ਵਾਸਤੇ ਤਾਂ ਘਰ ਵਾਸਤੇ ਵੀ, ਅਤੇ ਜੇ ਆਪਾਂ ਵੱਡੇ ਪੱਧਰ 'ਤੇ ਲਾਉਣੀ ਆਪਾਂ ਖੇਤੀ ਦੇ ਤੌਰ 'ਤੇ ਵੀ ਵੱਡੇ ਪੱਧਰ 'ਤੇ ਲਾ ਸਕਦੇ ਆ। ਅਤੇ ਇਹਦਾ ਰੇਟ ਵੀ ਬਹੁਤ ਵਧੀਆ ਆਪਾਂ ਨੂੰ ਮਿਲ ਜਾਂਦਾ ਹੈ, ਤੀਹ ਰੁਪਏ 'ਚ ਬਹੁਤ ਵਧੀਆ ਮੁਨਾਫਾ ਹੋ ਜਾਂਦਾ ਹੈ ਅਤੇ ਸੱਠ ਤੋਂ ਸੱਤਰ ਰੁਪਏ ਵੀ ਵਿਕ ਜਾਂਦੀ ਆ ਆਪਣੀ।
ਅਤੇ ਦੂਜੇ ਨੰਬਰ 'ਤੇ ਆਉਂਦੀ ਹੈ ਜੀ ਮੂਲੀ। ਅਤੇ ਆਹ ਹੁਣ ਅਗਸਤ ਮਹੀਨੇ ਦੇ ਵਿੱਚ ਆਪਾਂ ਮੂਲੀ ਦੀ ਬਿਜਾਈ ਵੀ ਕਰ ਸਕਦੇ ਹਾਂ। ਯਾਨੀ ਕਿ ਇੱਕ ਗੱਲ ਦਾ ਧਿਆਨ ਰੱਖਣਾ, ਮੂਲੀ ਆਪਾਂ ਸਿਆਲੂ ਨਹੀਂ ਲਾਉਣੀ। ਆਪਾਂ ਜਿਹੜੀ ਪਾਲਕ ਵਾਲੀ ਮੂਲੀ ਹੁੰਦੀ ਹੈ ਨਾ, ਜਿਹੜੀ ਹੁਣ ਯਾਨੀ ਕਿ ਲੱਗ ਸਕੇ, ਕਿਉਂਕਿ ਹੁਣ ਗਰਮੀ ਦਾ ਟਾਈਮ ਹਜੇ ਚੱਲ ਰਿਹਾ, ਪੂਰੀ ਸਰਦੀ ਨਹੀਂ ਆਈ। ਜਿਹੜੀ ਸਰਦੀ ਵਾਲੀ ਮੂਲੀ ਹੁੰਦੀ ਹੈ ਉਹ ਹਜੇ ਡੇਢ ਮਹੀਨੇ ਤੱਕ ਯਾਨੀ ਕਿ ਚੜ੍ਹਦੇ ਅੱਸੂ ਉਹਦੀ ਬਿਜਾਈ ਹੋਣੀ ਹੈ। ਹੁਣ ਆਪਾਂ ਪਾਲਕ ਵਾਲੀ ਮੂਲੀ ਲਾਉਣੀ ਹੈ। ਇਹ ਜਿਹੜੀ ਮੂਲੀ ਹੈ ਇਹ ਆਪਣੀ ਚਾਲੀ ਤੋਂ ਪੰਤਾਲੀ ਦਿਨ ਦੇ ਵਿੱਚ ਤਿਆਰ ਹੋ ਜੂਗੀ। ਇਹ ਵੀ ਪਹਿਲਾਂ ਪਹਿਲਾਂ ਬਹੁਤ ਵਧੀਆ ਰੇਟ ਦੇ ਵਿੱਚ ਵਿਕਦੀ ਹੈ ਅਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਤਿਆਰ ਕਰ ਸਕਦੇ ਹੋ। ਅਤੇ ਤੀਜੇ ਨੰਬਰ 'ਤੇ ਆਉਂਦੀ ਹੈ ਜੀ ਪਾਲਕ। ਪਾਲਕ ਵੀ ਆਪਾਂ ਪਾਲਕ ਦੀ ਖੇਤੀ ਵੀ ਕਰ ਸਕਦੇ ਹੈ ਅਤੇ ਇਹਦਾ ਵੀ ਰੇਟ ਆਪਾਂ ਨੂੰ ਬਹੁਤ ਵਧੀਆ ਦੇਖਣ ਨੂੰ ਮਿਲ ਜਾਂਦਾ ਹੈ ਪਹਿਲਾਂ ਪਹਿਲਾਂ। ਅਤੇ ਜਿਹੜੀ ਪਾਲਕ ਹੈ ਇਹਦੀ ਖੇਤੀ 'ਚ ਇਹਦੇ ਪਰ ਉਹਦਾ ਪ੍ਰਭਾਵ ਵੀ ਘੱਟ ਪੈਂਦਾ ਹੈ, ਗਰਮੀ ਦਾ ਪ੍ਰਭਾਵ ਬਹੁਤ ਘੱਟ ਪੈਂਦਾ ਇਹਦੇ ਪਰ, ਅਤੇ ਇਹ ਵੀ ਬਹੁਤ ਲਾਹੇਵੰਦ ਖੇਤੀ ਹੈ। ਅਤੇ ਦੂਜੇ ਨੰਬਰ 'ਤੇ ਧਨੀਆ, ਪਾਲਕ ਦੇ ਨਾਲ ਆਪਾਂ ਧਨੀਏ ਦੀ ਵੀ ਖੇਤੀ ਕਰ ਸਕਦੇ, ਇਹਦਾ ਵੀ ਰੇਟ ਬਹੁਤ ਆਪਾਂ ਨੂੰ ਵਧੀਆ ਦੇਖਣ ਨੂੰ ਮਿਲ ਸਕਦਾ। ਅਤੇ ਅੱਗੇ ਗੱਲ ਕਰਦੇ ਹਾਂ ਜੀ ਆਪਾਂ ਮਿਰਚ ਦੀ। ਜਿਹੜੀ ਮਿਰਚ ਦੀ ਖੇਤੀ ਹੈ ਉਹ ਹਜੇ ਜਿਹੜਾ ਅਗਸਤ ਮਹੀਨਾ ਚੱਲ ਰਿਹਾ, ਹਜੇ ਗਰਮੀ ਬਹੁਤ ਹੈ, ਹਜੇ ਉਹਦੀ ਪਲਾਂਟਿੰਗ ਨਾ ਕਰੋ। ਹਜੇ ਤੁਸੀਂ ਇੱਕ ਇੰਨਾ ਕਰ ਸਕਦੇ ਹੈ ਵੀ ਹੁਣ ਉਹਦੀ ਪਨੀਰੀ ਜਿਵੇਂ ਆਪ ਜਿਨ੍ਹਾਂ ਨੇ ਬੀਜਤੀ ਉਹ ਠੀਕ ਹੈ, ਜਿਨ੍ਹਾਂ ਨੇ ਹਜੇ ਬੀਜਣੀ ਹੈ ਉਹ ਹੁਣ ਇੱਕ ਦੋ ਦਿਨ ਦੇ ਵਿੱਚ ਪਨੀਰੀ 'ਤੇ ਬੀਜ ਦਿਓ। ਅਤੇ ਜਦ ਆਪਣੀ ਪਨੀਰੀ ਤਿਆਰ ਹੋ ਗਈ, ਯਾਨੀ ਕਿ ਅਗਲੇ ਮਹੀਨੇ ਸਤੰਬਰ ਦੇ ਵਿੱਚ ਆਪਾਂ ਉਹਦੀ ਬਿਜਾਈ ਕਰ ਸਕਦੇ ਹਾਂ, ਯਾਨੀ ਕਿ ਪੱਟ ਕੇ ਆਪਾਂ ਪਲਾਂਟਿੰਗ ਕਰ ਸਕਦੇ ਹਾਂ, ਤਾਂ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਣਗੇ। ਹੁਣ ਆਪਾਂ ਸਿਰਫ ਇੰਨਾ ਕਰ ਸਕਦੇ, ਜੇ ਆਪਾਂ ਘਰ ਵਾਸਤੇ ਥੋੜ੍ਹੀ ਬਹੁਤੀ ਲਾਉਣੀ ਹੈ ਉਹ ਆਪਾਂ ਸਾਂਭ ਸਕਦੇ ਹਾਂ, ਕਿਉਂਕਿ ਜ਼ਿਆਦਾ ਗਰਮੀ ਕਰਕੇ ਆਪਣੀ ਇਹ ਖਰਾਬ ਹੋ ਸਕਦੀ ਹੈ, ਇਹਨੂੰ ਬਿਮਾਰੀ ਵੱਧ ਪਊਗੀ ਬਹੁਤ। ਅਤੇ ਟਮਾਟਰ ਦਾ ਵੀ ਇੰਕਨੀਓ ਹੈ, ਟਮਾਟਰ ਨੂੰ ਵੀ ਆਪਾਂ ਹੁਣ ਉਹਦੀ ਪਨੀਰੀ ਆਪਾਂ ਤਿਆਰ ਕਰ ਸਕਦੇ ਹਾਂ। ਜਦ ਪਨੀਰੀ ਤਿਆਰ ਹੋ ਗਈ ਫਿਰ ਆਪਾਂ ਉਹਨੂੰ ਅਗਲੇ ਮਹੀਨੇ, ਯਾਨੀ ਕਿ ਇਹ ਦੋਹੇ ਸਬਜ਼ੀ ਆਪਾਂ ਸਤੰਬਰ ਦੇ ਵਿੱਚ ਲਾ ਸਕਦੇ। ਅਤੇ ਜਿਹੜਾ ਪਿਆਜ਼ ਵੀ ਹਰਾ ਪਿਆਜ਼ ਹੁੰਦਾ ਏ ਉਹ ਵੀ ਆਪਾਂ ਅਗਲੇ ਮਹੀਨੇ ਉਹ ਬਿਜਾਈ ਕਰ ਸਕਦੇ, ਹੁਣ ਉਹਦੀ ਬਿਜਾਈ ਨਹੀਂ ਕਰ ਸਕਦੇ ਆਪਾਂ। ਅਤੇ ਜਿਹੜੀਆਂ ਆਪਾਂ ਇਹ ਤੁਹਾਨੂੰ ਸਾਰੀਆਂ ਸਬਜ਼ੀਆਂ ਦੱਸੀ ਏ, ਇਹ ਹੁਣ ਗਰਮੀ ਦੇ ਕਾਰਨ ਇਹਨਾਂ ਨੂੰ ਬਿਮਾਰੀ ਦਾ ਅਟੈਕ ਵੱਧ ਹੋਊਗਾ, ਯਾਨੀ ਕਿ ਬਹੁਤ ਫਿਰ ਰੇ ਰੇਟ ਵੀ ਇਹੀ ਦਿੰਦੀ ਆ ਇਹ, ਕਿਉਂਕਿ ਗਾਹਾਂ ਜਾ ਕੇ ਤਾਂ ਸਬਜ਼ੀਆਂ ਦੇ ਰੇਟ ਬਹੁਤ ਘੱਟ ਜਾਂਦੇ ਆ। ਇਹਨਾਂ ਨੇ ਉਹ ਰੇਟ ਦੇਣਾ, ਯਾਨੀ ਕਿ ਬਿਮਾਰੀ ਦਾ ਇਹਨਾਂ ਤੋਂ ਅਟੈਕ ਵੱਧ ਹੋਊਗਾ, ਸੁੰਡੀ ਵੀ ਇਹਨਾਂ ਨੂੰ ਜ਼ਿਆਦਾ ਪਊਗੀ ਗਰਮੀ ਦੇ ਕਾਰਨ, ਜਿਵੇਂ ਹੋਰ ਵੀ ਇਹਨਾਂ ਨੂੰ ਉੱਲੀ ਰੋਗ ਵੀ ਹੋਰ ਵੀ ਸਾਰਾ ਕੁਛ ਇਹਨਾਂ ਨੂੰ ਜ਼ਿਆਦਾ ਹੋਊਗਾ। ਆਪਾਂ ਨੂੰ ਬਹੁਤ ਧਿਆਨ ਦੇ ਨਾਲ ਸਬਜ਼ੀ ਉੱਪਰ ਸਪਰੇਅ, ਯਾਨੀ ਕਿ ਇਹਨਾਂ ਪਰ ਵੱਧ ਇੱਕ ਦੋ ਸਪਰੇਹਾਂ ਵੱਧ ਕਰਨੀਆਂ ਪੈ ਸਕਦੀ ਹੈ, ਅਤੇ ਫੰਗੀਸਾਈਡ ਦੀ ਵੀ ਲੋੜ ਪਊਗੀ ਅਤੇ ਸੁੰਡੀ ਦੀ ਵੀ। ਅਤੇ ਆਪਣੀ ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ। ਹੱਥ ਜੋੜ ਕੇ ਬੇਨਤੀ ਹੈ ਤਾਂ ਕਿ ਹਰ ਇੱਕ ਨੂੰ ਇਨਫੋਰਮੇਸ਼ਨ ਆਪਣੀ ਮਿਲ ਸਕੇ।